ਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰੇ ਜਾਨਵਰਾਂ ਤੇ ਘਰ ਪਰਿਵਾਰ ਠੀਕ ਹੋਣਗੇ। ਅੱਜ ਤਰੀਕ ਚਾਰ ਛੇ ਤੀਜਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਐਤਵਾਰ। ਜਿਹਦਾ ਐਤਵਾਰ ਦਾ ਨਾਂ ਇਹਦਾ ਸਾਰਿਆਂ ਨੂੰ ਪਤਾ ਲੱਗ ਗਿਆ, ਮੰਡੀ ਡੱਬਵਾਲੀ ਹੈ। ਦਿਖਾਵਾਂਗੇ ਤੁਹਾਨੂੰ ਟੌਪ ਟੌਪ ਦੇ ਨਗੀਨੇ। ਸੀਜ਼ਨ ਆ ਗਿਆ ਸੱਜਣੋ, ਹੁਣ ਲਾਇਕ ਸ਼ੇਅਰ ਕਮੈਂਟ ਵੱਧ ਕਰ ਦਿਆ ਕਰੋ, ਕਿਉਂਕਿ ਉਹਦੇ ਨਾਲ ਹੌਸਲਾ ਮਿਲਦਾ ਰਹਿੰਦਾ ਹੈ। ਸੀਜ਼ਨ 'ਚ ਮੱਝਾਂ ਆਉਂਦੀਆਂ ਘੱਟ, ਗਾਈਆਂ ਆਉਂਦੀਆਂ ਘੱਟ, ਤੇ ਫਿਰ ਤੈਨੂੰ ਪਤਾ ਖੇਚਲਾ ਬਹੁਤ ਹੋ ਜਾਂਦੀ ਜਾਣ ਦੀ। ਅੱਜ ਵੀ ਹੁਣ ਮਸ਼ੀਨ ਮਸ਼ੂਨ ਦਾ ਕੰਮ ਕਰਨਾ ਹੈ, ਫੇਰ ਵੀ ਇੱਧਰ ਆਏ। ਮੈਂ ਕਿਹਾ ਆਪਣੇ ਦਰਸ਼ਕ ਰਹਿ ਜਾਣਗੇ ਦੇਖਣ ਕਰਨੇ ਹੋ ਤੇ ਦਿਖਾਵਾਂਗੇ ਹੁਣ ਟੌਪ ਟੌਪ ਦੇ ਨਗੀਨੇ ਸੱਜਣੋ। ਡੱਬਵਾਲੀ ਮੰਡੀ ਪਹੁੰਚਿਆ ਤੇ ਜਿਹੜੇ ਸੱਜਣ ਇੱਦਾਂ ਦੀ ਐਡ ਕਰਾਉਣੀ ਕਰ ਲਿਓ ਸੰਪਰਕ ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਉੱਨੀ ਇਹ ਨੰਬਰ ਆਪਣਾ, ਏਰੀਆ ਆਪਣਾ ਸਰਦੂਲਗੜ੍ਹ ਆ ਗਿਆ ਸੱਜਣੋ, ਜ਼ਿਲ੍ਹਾ ਆਪਣਾ ਮਾਨਸਾ। ਤੇ ਆਜੋ ਦਿਖਾਉਣਾ ਟੌਪ ਦੇ ਨਗੀਨੇ ਸੱਜਣੋ, ਆਜੋ। ਆਹ ਦੇਖੋ ਸੱਜਣੋ, ਸੁ- ਸੁੰਨਾ ਜਿਹਾ ਕੰਮ ਹੈ। ਆਹ ਗਾਈਆਂ ਬੜਾ ਸਿਰਾ ਆਉਂਦੇ ਆ ਭਰਾਵਾ, ਟੌਪ ਕਲਾਸ। ਤੁਹਾਨੂੰ ਮੱਝ ਦਿਖਾਉਣੇ ਗਿਆ, ਦੇਖੋ ਐਨ ਜਮਾ ਸਿਰਾ ਲੱਗ ਰਿਹਾ। ਆਹ ਦੇਖ ਯਾਰ, ਕਿਆ ਗੱਲਬਾਤ ਆ, ਕੋਕੇ ਪੀਸ ਹੀ ਹੈ। ਆ ਜਾਓ ਸੱਜਣੋ, ਮੁੱਲ ਦਾ ਕੀ ਰੇਟ ਰਹਿੰਦਾ, ਕੀ ਗੱਲਬਾਤ ਆ, ਕਿੰਨਾ ਮੁੱਲ ਆ ਤੇ ਕਿਹੜੀਆਂ ਕਿਹੜੀਆਂ ਮੈਸਾਂ ਆ ਗਈਆਂ ਇੱਥੇ। ਲੈ ਸੱਜਣੋ ਕੋ ਝੋਟੀ ਦਿਖਾਉਣਾ, ਤੋਕੜ ਗੱਭਣ ਬਹੁਤ ਮੰਗਦੇ ਆ। ਝੋਟੀ ਬਹੁਤ ਸੋਹਣੀ ਆ, ਸੋਹਣੀ ਤਾਂ ਕਿਹੜੀ ਆ, ਕੋਕਾ ਪੀਸ ਹੀ ਜਮਾ। ਥਣ ਥਣ ਘੱਟ ਆ, ਇੱਕ ਥਣ ਚੋਂ ਪਤਾ ਲੱਗੂਗਾ। ਝੋਟੀ ਸੋਹਣੀ ਬਹੁਤ ਸੀ, ਪਤਲੀ ਚਮੜੀ ਐ ਜਮਾ ਕੋਕਾ ਪੀਸ। ਆਹ ਥਣ ਦਾ ਫਰਕ ਪਊਗਾ। ਜੈਡ ਬਲੈਕ ਆ ਪਿਆ, ਪਤਲੀ ਚਮੜੀ।
ਚਾਰ ਮਹੀਨੇ ਦੀ
ਪਿੰਡ ਕੁਰੰਗ ਵਾਲੀ।
ਹਾਂ ਕਰ
ਪੁੱਛਦੇ ਆ ਬਾਈ ਨੂੰ।
ਬੈਠ ਸਾਰਾ ਜੀ।
ਸੱਜਣਾ ਇੱਥੋਂ ਚੈੱਕ ਕਰ ਲਓ ਤੁਰਦੀ। ਝੋਟੀ ਚੰਗੀ ਆ, ਗੱਲ ਕਰ ਥਣ ਦਾ ਪਤਾ ਲੱਗੂ ਇਧਰੋਂ ਕਿਵੇਂ ਕੁਛ ਆ। ਜੇ ਬਾਈ ਨੇ ਦੱਸਤਾ ਤਾਂ ਵੀ ਠੀਕ ਆ, ਨਹੀਂ ਫਿਰ ਉਹ ਤਾਂ ਪਤਾ ਲੱਗ ਹੀ ਜਾਊ। ਬਾਈ ਕੀ ਹਾਲ ਹੈ?
ਵਧੀਆ ਬਾਈ।
ਕਿਹੜਾ ਪਿੰਡ ਹੈ?
ਕੁਰੰਗਲੀ।
ਪਿੰਡ ਕੁਰੰਗ ਵਾਲੀ ਹੈ ਨਾ, ਜ਼ਿਲ੍ਹਾ ਸਰਸੇ ਪੈ ਤੁਹਾਨੂੰ।
ਹਾਂ ਜੀ, ਹਾਂ ਜੀ।
ਬੱਚਾ ਕੀ ਹੈ ਮਗਰ?
ਅੱਛਾ ਜੀ।
ਮਗਰ ਕਟਾ।
ਹਾਂ ਜੀ।
ਗੱਭਣ ਕਿੰਨੇ ਚਿਰ ਦੀ ਹੈ ਬਾਈ ਇਹ?
ਚਾਰ ਮਹੀਨੇ ਦੀ।
ਚਾਰ ਦੀ। ਚੈੱਕ ਕਰਾਈ ਆ?
ਹਾਂ ਜੀ।
ਦੁੱਧ ਕਿੰਨਾ ਬਾਈ ਹੁਣ?
ਉਹ ਦਸ ਕਿਲੋ ਬਾਈ।
ਦਸ ਕਿਲੋ ਹੈਗਾ।
ਹਾਂ ਜੀ।
ਤੇ ਇੱਕ ਥਣ ਥੋੜਾ ਕਿਵੇਂ ਲੱਗਦਾ ਬਾਈ ਉਹ?
ਥਣ ਬਾਈ ਚਵਾਈ ਚ ਆਉਂਦਾ, ਚਾਰੇ ਥਣ ਚੱਲਦੇ ਆ।
ਚੱਲਦੇ ਆ?
ਹਾਂ ਜੀ।
ਦੁੱਧ ਆਉਂਦਾ ਵਧੀਆ?
ਵਧੀਆ ਆਉਂਦਾ ਸਾਰਾ ਜੀ, ਇੱਕੋ ਜਿਹਾ ਕੱਢਦੀ ਹੈ।
ਰੇਟ ਬਾਈ ਇਹਦਾ?
ਰੇਟ ਬਾਈ ਨੱਬੇ ਹਜ਼ਾਰ।
ਰੇਟ ਨੱਬੇ, ਮਾਨ ਤਾਨ?
ਮਾਨ ਤਾਨ ਕਰ ਦਾਂਗੇ ਮੌਕੇ ਤੇ।
ਕਿੰਨਾ ਕੁ?
ਕਰ ਦਾਂਗੇ ਛੋਟ ਕੋਈ ਚਾਰ ਪੰਜ ਹਜ਼ਾਰ ਰੁਪਈਆ ਹੈ, ਪਚਾਸੀ ਕਰ ਦਾਂਗੇ।
ਅੱਸੀ ਦੀ, ਅੱਸੀ ਦੀ, ਪਚਾਸੀ ਦੀ। ਚਾਰ ਚਲ ਮਾਨ ਤਾਨ ਹੋ ਜਾਂਦਾ। ਝੋਟੀ ਬਹੁਤ ਸੋਹਣੀ ਆ ਬਾਈ ਦੀ, ਪਿੰਡ ਕੁਰੰਗ ਵਾਲੀ, ਜ਼ਿਲ੍ਹਾ ਸਰਸਾ, ਮਗਰ ਕੱਟਾ। ਤੇ ਨਾ ਮੋਬਾਈਲ ਨੰਬਰ ਬਾਈ?
ਚੁਰਾਨਵੇਂ ਛੇ ਸੌ ਪੈਂਹਠ ਅਠਾਰਾਂ ਜ਼ੀਰੋ ਅਠਾਰਾਂ ਅਠਾਰਾਂ ਜ਼ੀਰੋ ਅਠਾਰਾਂ।
ਹਾਂ, ਅਠਾਰਾਂ ਛੇ ਸੌ ਅਠਾਰਾਂ ਜ਼ੀਰੋ ਅਠਾਰਾਂ। ਕਰ ਲਿਓ ਬਾਈ ਨਾਲ ਸੰਪਰਕ। ਨਾਂ ਕੀ ਸੀ ਬਾਈ ਤੇਰਾ?
ਮਨਿੰਦਰ ਸਿੰਘ।
ਮਹਿੰਦਰ ਸਿੰਘ ਆ ਬਾਈ। ਬਚੀ ਘਰ ਦਾ ਕੰਮ ਆ, ਕੋਈ ਵਪਾਰ ਦਾ ਨਹੀਂ। ਟੌਪ ਕਲਾਸ ਝੋਟੀ ਆ ਬਾਈ ਦੀ। ਲੈ ਸੱਜਣੋ, ਮੱਝ ਇੱਕ ਤੁਹਾਨੂੰ ਹੋਰ ਦਿਖਾਉਣਾ। ਸਿੰਗ ਥੋੜਾ ਖੁੱਲਾ, ਮੁੜਿਆ ਨੇੜੇ ਦੂਰ ਹੋ ਗਿਆ। ਮੱਝ ਚੰਗੀ ਬਣੂ।
ਤੇ ਬਾਕੀ ਬਾਈ ਨੂੰ ਪਿੰਡ ਵੀ ਪੁੱਛਾਂਗੇ ਕਿਹੜਾ ਪਿੰਡ ਹੈ, ਕੀ ਏਰੀਆ ਹੈ, ਸਾਰੀ ਡਿਟੇਲ ਲਵਾਂਗੇ।
ਆਹ ਬਾਈ ਨੇ ਚੁੰਨੀ ਚਾਨੀ ਲੇਵਲ ਵੀ ਬਹੁਤ ਚੰਗੀ ਆ। ਇੱਕ ਲੱਖ ਤੇ ਪੈਂਤੀ, ਚੌਦਾਂ ਤਾਂ ਬਾਈ ਖੁੱਲੇ ਦਊਗੀ, ਚੌਦਾਂ ਤੇਰੀ ਮੱਝ ਖੁੱਲੇ ਦੇ ਦੂ।
ਚੌਥਾ ਸੂਆ ਹੈਗਾ, ਆਰਡਰ ਕੁਆਲਿਟੀ ਬਹੁਤ ਹੈ ਯਾਰ।
ਜੈਡ ਬਲੈਕ ਆ, ਪਤਲੀ ਚਮੜੀ ਐ, ਜਾਂ ਕੂੰਜ ਵਰਗੀ ਝੋਟੀ ਐ। ਪਿੱਛੇ ਕਰ ਲਓ। ਕਾਇਦਾ ਰਹਿ ਗਏ ਬਾਈ ਸੂਣ ਦੇ ਤੇ ਸੂਣ ਦੇ ਕਾਇਦਾ ਰਹਿ ਗਏ?
ਦਸ ਕੁ ਦਿਨ ਰਹਿ ਗਏ।
ਦਸ ਦਿਨ ਕੱਢ ਜੂ ਫਿਰ ਤਲੇ ਵਿੱਚ ਕਰਮ ਵਾਲੀ ਵਧੀਆ ਖੋਲ ਜੂ ਹਨਾ ਬਾਈ। ਦਸ ਦਿਨ ਪਏ ਆ ਜੇ ਸੂਣ ਦੇ। ਐ ਲੇਵਾ ਫਟਵਾਲ ਵਰਗਾ। ਬਾਕੀ ਨੰਬਰ ਲੈ ਲਾਂਗੇ ਬਾਈ ਤੋਂ, ਕਰ ਲਿਓ ਸੰਪਰਕ। ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਇਹਦਾ। ਮੱਝ ਬਹੁਤ ਚੰਗੀ ਹੈ। ਹੁਣ ਸੱਜਣੋ ਸੌਦਾ ਹੋ ਗਿਆ ਇਹਦਾ। ਗੱਭਣ ਮੱਝ ਹੈ, ਜੈਡ ਬਲੈਕ ਆ ਪਿਆਰ, ਬਾਹਲੀ ਪਤਲੀ ਚਮੜੀ ਦੀ ਹੈ, ਕੂੰਜ ਵਰਗੀ ਝੋਟੀ ਹੈ। ਇਸ ਨੇ ਝੋਟੀ ਦੇਖੋ, ਪਹਿਲਾ ਸੂਆ, ਨਵੀਂ ਝੋਟੀ ਹੈ ਬਿਲਕੁਲ ਕਮਾਲ ਦੀ। ਆਹ ਆ ਬਾਈ ਦੀ ਹੈ। ਸਿੰਘਾਂ ਸੰਘਾਂ ਦਾ ਕੁੰਡੀ ਲਈ ਫਿਰਦਾ, ਪਤਾ ਨਹੀਂ ਕਿੱਥੋਂ ਲਿਆ।
ਬਾਈ ਨਾਲ ਕਰਾਂਗੇ ਕਿਹੜਾ ਕੱਟਾ।
ਲੈ ਤੁਹਾਨੂੰ ਝੋਟੀ ਦਿਖਾਉਣਾ ਤੁਹਾਨੂੰ, ਬਹੁਤ ਟੌਪ ਦੀ ਹੈ। ਪੁੱਛਦਾ ਬਾਈ ਨੂੰ, ਰੋਕ ਲਾ, ਆ ਜਾ, ਮੋੜ ਲਿਆ। ਛੇਵਾਂ ਸੂਆ, ਕੀ ਗੱਲ ਬਾਤ ਆ, ਥਾਂ ਤੁਹਾਨੂੰ ਬਹੁਤ ਸੋਹਣਾ ਲੱਗਿਆ। ਸਿੰਗਾਂ ਸੁੰਗਾਂ ਦੀ ਐਨ ਜਿਵੇਂ ਕੁੰਡੀ ਹੈ। ਚੁੰਨੀ ਮਾਰ ਕੇ ਬਾਈ ਨਾਲ ਗੱਲ ਚ। ਥਾਣ ਦੂਰ ਆ ਤਾਂ ਮੁੱਠੀ ਵਾਲਾ ਥਾਣਾ। ਪੁੱਛਦੇ ਬਾਈ ਨੂੰ ਕੀ ਰੇਟ ਆ, ਕੀ ਗੱਲਬਾਤ ਆ, ਕੀ ਹੋ ਗਿਆ ਬਾਈ, ਕੀ ਹਾਲ ਹੈ?
ਵਧੀਆ ਬਾਈ।
ਕਹਿਮਾ ਸੂਏ ਝੋਟੀ ਬਾਈ ਆਪਣੀ?
ਬਾਈ ਪਹਿਲਣ ਆ।
ਪਹਿਲੇ ਸੂਏ।
ਹਾਂ ਬਾਈ।
ਕਹਿ ਮੂੰਹ ਦੰਦਾ ਦੇਖਿਆ?
ਦੋਂਦੀ ਆ ਬਾਈ।
ਦੋ ਦੰਦ ਹੈ।
ਹਾਂ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਹੋ ਗਿਆ ਅੱਜ ਚੌਥਾ ਦਿਨ ਹੀ ਹੈ ਬਾਈ।
ਬੱਚਾ ਬਹੁਤ ਛੋਟਾ, ਕੀ ਹੈ, ਮੈਂ ਕੱਟੀ ਵੀ ਹੈਗੀ ਨਾ।
ਬਾਈ ਕੱਟੀ।
ਇਧਰੋਂ ਮੱਝ ਬਹੁਤ ਸੋਹਣੀ ਆ, ਕੱਲਾ ਕੱਲਾ ਥਾਣਾ। ਤੇ ਕਿੰਨਾ ਹੋ ਗਿਆ ਬੋਲਾ ਬਾਈ ਹੁਣ?
ਬੋਲਾ ਨੌ ਕਿਲੋ ਬਾਈ।
ਨੌ ਕਿਲੋ ਹੈਗਾ। ਪਿੰਡ ਕਿਹੜਾ ਆਪਣਾ?
ਹਾਂ ਬਾਈ, ਮਾਨਸਾ ਸ਼ਹਿਰ ਬਾਈ।
ਖਾਸ਼ ਸਾਡਾ ਸਾਡੇ ਜ਼ਿਲ੍ਹੇ ਦੇ ਆ ਗਏ ਹਨਾ।
ਹਾਂ, ਖਾਸ ਬਾਈ।
ਤੇ ਮੋਬਾਈਲ ਨੰਬਰ ਬੋਲ।
ਨੱਬੇ ਪੰਜ ਸੌ ਬਾਹਠ ਬਾਈ, ਸੰਤਾਲੀ ਸੌ ਸੋਲਾਂ।
ਨਾਂ ਕੀ ਤੇਰਾ?
ਸੁੱਖਾ ਬਾਈ।
ਸੁੱਖਾ ਮਾਨਸਾ।
ਹਾਂ ਬਾਈ।
ਸੁੱਖਾ ਮਾਨਸਾ ਦਾ ਜਨ।
ਆ ਦਿਖਾ ਤਾ ਉਹਨੂੰ ਬਾਈ ਦਾ ਨੰਬਰ ਲੈਤਾ। ਓਏ ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਦਾ, ਮਾਣ ਤਾਣ ਹੋ ਜੂ। ਥਾਣ ਤੋਂ ਨਾ ਆ ਬਾਈ, ਜਮਾ ਮੁੱਠੀ ਵਾਲਾ ਥਾਣਾ, ਛੋਟਾ ਜਿਹਾ। ਕਰ ਲਿਓ ਸੰਪਰਕ, ਛੋਟਾ ਜਿਹਾ ਉਮਰ ਦਾ ਬਾਈ।
ਆਰਡਰ ਕੁਆਲਿਟੀ ਦਿਖਾਵਾਂਗੇ,
ਫਿਰ ਮੱਝ ਦਿਖਾਉਣਾ, ਮੱਝ ਬੜੀ ਟੌਪ ਕਲਾਸ ਆ,
ਆਰਡਰ ਕੁਆਲਿਟੀ ਦੇਖੋ,
ਬਰੀਡ ਦੀ ਮੱਝ ਹੈ, ਟਾਇਟ ਪਿਆ ਜਮਾ ਅਰਜਨ।
ਆਰਡਰ ਕੁਆਲਿਟੀ ਥਣ ਲੇਵਾ ਲੱਗਿਆ ਕੱਲਾ ਕੱਲਾ
ਪੁੱਛਾਂਗੇ ਬਾਈ ਨੂੰ। ਮੋੜ ਲਿਆ ਬਾਈ, ਮੋੜ ਲਾ ਬਾਈ।
ਕਿਹੜਾ ਪਿੰਡ ਆ,
ਕਿੰਮਾ ਸੂਆ ਤੇ ਕੀ ਗੱਲਬਾਤ ਆ?
ਕੀ ਮੁੱਲ ਕਰਦਾ, ਕਿੰਨਾ ਦੁੱਧ
ਪਤਲੀ ਚਮੜੀ ਤੇ ਕੱਲਾ ਕੱਲਾ ਥਾਣਾ ਮੁੱਠੀ ਵਾਲਾ।
ਥਣ ਲੇਵਾ ਲੱਗਿਆ, ਆਰਡਰ ਕੁਆਲਿਟੀ ਚੰਗੀ ਹੈ।
ਖੜ ਜਾ, ਰੁਕ ਜਾ, ਕਰਦੇ ਆ ਬਾਈ ਨਾਲ ਗੱਲਬਾਤ।
ਲੋ ਆਰਡਰ ਕੁਆਲਿਟੀ।
ਖੜ ਜਾ, ਪਤਲੀ ਚਮੜੀ ਐਨ ਜਮਾ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਕਿਹੜਾ ਪਿੰਡ ਆ ਬਈ? ਅੱਛਾ, ਤੇ ਕਿੰਨੇ ਸੂਏ ਮੱਝ ਇਹ?
ਫਤਿਹਪੁਰ ਪੰਨੀ ਵਾਲਾ ਪਿੰਡ ਆ ਬਾਈ ਦਾ, ਤੀਜਾ ਸੂਆ,
ਇਹ ਵੀ ਕਿੰਨੇ ਦਿਨ ਹੋ ਗਏ ਸੂਈ ਨੂੰ?
ਛੇਵਾਂ ਦਿਨ ਹੈ ਸੂਈ ਨੂੰ, ਦੁੱਧ ਤੇਰਾਂ ਕਿਲੋ ਹੈਗਾ, ਬੌਲਾ ਹੈ।
ਛੇ ਤੇ ਬਹੁਤ ਕਰਦੀ ਹੈ ਤੇਰੇ ਕਿਲੋ।
ਹਾਂਜੀ, ਤੇਰਾਂ।
ਅੱਛਾ, ਤੇ ਮੁੱਲ ਕੀ ਕਰਿਆ ਬਾਈ ਇਹਦਾ?
ਛੇਵਾਂ ਦਿਨ ਸੂਈ ਆ ਗਿਆ ਬੱਚਾ। ਮਗਰ ਕੱਟਾ ਕੱਟੀ, ਮਗਰ ਵੀ ਕੱਟੀ ਆ, ਬਹੁਤ ਸੋਹਣੀ ਯਾਰ।
ਕੱਟੀ ਹੈ।
ਪੱਚੀ ਦੇ ਦੇ। ਮਗਰ ਕੀ ਕੀ ਨਾਮ ਕੀ ਹੈ ਉਹਦਾ?
ਸਿੰਘ ਨਾ ਫਸਾਲੇ।
ਕਵਲ ਜੀ। ਫੜੀਆਂ ਹੋ ਗਈਆਂ। ਦੁਬਾਰਾ ਇਸੇ ਪਿੰਡ ਦਾ ਨਾਮ ਦੱਸਿਓ।
ਆਹਾ, ਹੋ ਗਿਆ ਸੀ ਨਾ ਕੰਮ ਜਿਹੜੇ ਤੋਂ ਡਰਦੇ ਸੀ।
ਠੀਕ ਹੈ।
ਪੁੱਛਦੇ ਆ ਬਾਈ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ, ਕਿਹੜਾ ਏਰੀਆ ਆ ਗਿਆ ਆਪਣਾ?
ਆਪਣਾ ਹੀ ਮਲੋਟ ਜੀ।
ਅੱਛਾ, ਮਲੋਟ ਦਾ ਏਰੀਆ।
ਹਾਂਜੀ।
ਥਾਣੇ ਵਿੱਚ ਗੱਲ ਕਰੀਏ
ਮੱਝ ਬਾਈ ਕਿੰਨਾ ਸੂਆ ਇਹ?
ਤੀਜਾ ਸੂਆ ਸੂਈ ਹੈ, ਛੇਵਾਂ ਦਿਨ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? ਕਿੰਨਾ ਬੋਲਾ ਬਾਈ ਹੁਣ ਹੈਗਾ ਤੇਰਾ ਕੋਲ?
ਬੌਲਾ ਤੇਰਾਂ ਕਿਲੋ ਹੈਗਾ।
ਘਰ ਦੀ ਹੈ ਕਿ ਬਾਹਰ ਦਾ ਕੰਮ ਬਾਈ?
ਹਾਂਜੀ, ਤੇਰਾਂ। ਨਹੀਂ ਨਹੀਂ, ਵਪਾਰ ਦਾ ਕੰਮ।
ਅੱਛਾ ਬਾਹਰ ਦਾ, ਚੱਲ ਵਧੀਆ ਗੱਲ ਹੈ ਨਾ ਬਾਈ। ਘਰੋਂ ਮਿਲ ਜਾਂਦੀ ਮੱਝ ਤੋਂ?
ਹਾਂਜੀ ਹਾਂਜੀ, ਜਦੋਂ ਮਰਜ਼ੀ ਹਰ ਟਾਈਮ ਆਓ ਜੀ।
ਠੀਕ ਹੈ। ਉਧਰ ਮੱਝ ਬਾਈ ਦੇ ਬਰੀਡ ਵਾਲੀ ਆ ਫੁੱਲ, ਮਗਰ ਵੀ ਕੱਟੀ ਆ ਗਈ। ਤੇ ਕੀ ਰੇਟ ਆ ਬਾਈ ਜਾਇਜ਼ ਜ਼ਿਆਦਾ?
ਮੁੱਲ ਇੱਕ ਪੈਂਤੀ ਕਰਦੇ ਆ ਬਾਈ।
ਮਾਨ ਤਾਨ ਬਾਈ,
ਮਾਨ ਤਾਂ ਬਾਈ ਇੱਕ ਇੱਕ ਪੱਚੀ ਦੀ ਦੇ ਦਾਂਗੇ, ਸਵਾ ਦੀ ਦੇ ਦਾਂਗੇ।
ਰੁੱਤ ਦੇ ਹਿਸਾਬ ਨਾਲ ਮੱਝ ਚੰਗੀ ਆ ਬਾਈ ਦੀ, ਤੇ ਰੇਟ ਵੀ ਜਾਇਜ਼ ਹੀ ਆ। ਮੱਝ ਚੰਗੀ ਆ, ਮਗਰ ਕੱਟੀ ਆ ਗਈ। ਮੋਬਾਈਲ ਨੰਬਰ ਬਾਈ?
ਚੁਰਾਨਵੇਂ ਇੱਕ ਤਿਹੱਤਰ ਸਤਾਰਾਂ ਤਿੰਨ ਬਾਰਾਂ ਜੀ।
ਨਾਂ ਕੀ ਆ ਬਾਈ ਆਪਣਾ?
ਕਵਰਜੀਤ ਜੀ,
ਅਮਰਜੀਤ ਸਿੰਘ, ਪਿੰਡ
ਪਿੰਡ ਫਤਿਹਪੁਰ ਮੰਨੀਆਂ।
ਫਤਿਹਪੁਰ ਮੰਨੀਆਂ। ਟਾਇਟ ਆਰਡਰ ਦੀ ਆ ਪੂਰੀ ਜਮਾ। ਕੱਟੀ ਦੇ ਬੂਥ ਬਾਅਦ ਦੇਖੋ, ਐਂ ਲੱਗਦਾ ਸੀਮਨ ਦੇ ਹੁੰਦੇ ਨੇ ਬਾਈ।
ਜੈਡ ਬਲੈਕ ਹੈ ਜੀ।
ਹਾਂ, ਸੋਹਣੀ ਪਤਾ। ਕਰ ਲਿਓ ਸੰਪਰਕ ਬਾਈ ਨਾਲ। ਇੱਕ ਲੈ ਕੇ ਆ ਬਾਈ ਜੇ ਇੱਕ ਇੱਕ ਗੱਭਣ ਹੋਰ ਆ ਗਈ ਮੱਝ। ਅੱਜ ਗੱਭਣਾਂ ਵੱਧ ਆਉਂਦੀਆਂ।
ਡਿਟੇਲ ਇਹਦੀ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ ਗਾ।
ਥਣ ਖੋਲ ਜੂਗੀ ਕਰ ਲੇਵਾ,
ਚੱਲ ਵੀ
ਪਿੱਛੇ ਕਰ ਲੋ। ਇੱਕ ਆ ਬੈਠੀ ਆ ਬਾਈਆਂ ਦੀ, ਚਮੜੀ ਚੁਮੜੀ ਇਹਦੀ ਬਹੁਤ ਪਤਲੀ ਹੈ। ਥਣ ਥੋੜਾ ਨੇੜੇ ਰੱਖਦੀ ਹੈ, ਇੱਕ ਸਾਈਡ ਵੀ ਨਾ ਕਰ ਜੇ ਕਿਤੇ। ਬਾਕੀ ਪੁੱਛਦੇ ਆ ਬਾਈ ਤੋਂ ਕਹਿਮਾ ਸੂਆ, ਕੀ ਗੱਲਬਾਤ ਆ, ਕਹਿ ਰਹਿੰਦੇ ਆ। ਥਣ ਥੋੜਾ ਨੇੜੇ ਆ।
ਉਹ ਬਾਈ ਦੀ ਹੈ। ਬਾਈ ਮੱਝ ਤੋਰ ਕੇ ਕਿੰਨੇ ਦਿਨ ਰਹਿੰਦੇ ਤੇ ਦੱਸ ਦੇ ਬਾਈ ਯਾਰ।
ਇੱਕ ਹਫ਼ਤਾ ਹੀ।
ਇੱਕ ਹਫ਼ਤਾ। ਵਪਾਰ ਦਾ ਤੁਹਾਡਾ ਕੰਮ ਬਾਈ? ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈਗਾ। ਪਿੰਡ ਕਿਹੜਾ ਹੈਗਾ ਬਾਈ ਆਪਣਾ?
ਪਿੰਡ ਕੱਟੇ ਵਾਲੀ।
ਕੱਟਿਆਂ ਵਾਲੀ। ਅੱਛਾ, ਬੋਰ ਹੋ ਕੇ ਜਾਣਾ ਪੈਂਦਾ ਨਾ। ਤੇ ਹਫ਼ਤਾ ਰਹਿੰਦਾ ਸੱਜਣੋ, ਲੇਬਾ ਲੂਬਾ ਖੋਲ ਜੂਗੀ, ਬਰੀਡ ਦੀ ਇਹ ਵੀ ਚੰਗੀ ਹੈ। ਤੇ ਰੇਟ ਕੀ ਆ ਬਾਈ ਇਹਦਾ?
ਹਾਂਜੀ, ਰੇਟ ਇੱਕ ਤੀਹ ਜੀ।
ਰੇਟ ਬਾਈ? ਇੱਕ ਤੀਹ। ਤੇ ਮੋਬਾਈਲ ਨੰਬਰ?
ਪਚਾਨਵੇਂ ਜ਼ੀਰੋ ਬਾਰਾਂ ਬਾਈ ਅੱਠ
ਪਚਾਨਵੇਂ ਜ਼ੀਰੋ ਬਾਰਾਂ ਬਾਈ ਬਾਈ ਅੱਠ ਸੰਤਾਲੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ ਗਿਆ ਬਾਈਆਂ ਦਾ।
ਬਾਈ ਅੱਠ ਸੰਤਾਲੀ।
ਮੱਝ ਬਹੁਤ ਚੰਗੀ ਆ ਬਾਈ ਦੀ, Sandhu dairy farm. ਆਹ ਦੇਖੋ ਸੱਜਣੋ, ਮੰਡੀ ਖਾਲੀ ਪਈ ਹੈ। ਆ ਜੋ ਮੰਡੀ ਖਾਲੀ ਹੈ ਸਾਰੀ। ਜਦੋਂ ਮੈਂ ਕੱਢ ਰਿਹਾ, ਤੂੰ ਕੱਢ ਲੈਣਾ ਕੰਜਰ ਦੇ ਵੀ। ਮਿਲਦੇ ਆ ਬਾਈ ਨਾਲ। ਤਰੀਕ ਕੀ ਅੱਜ? ਕੀ ਚੌਥਾ ਮਹੀਨਾ ਦੋ ਹਜ਼ਾਰ ਪੱਚੀ। ਬਹੁਤ ਘੱਟ ਮਾਲ ਆ ਯਾਰ, ਬਹੁਤ ਜ਼ਿਆਦਾ ਘੱਟ ਮਾਲ ਆ। ਹਾੜੀ ਦਾ ਕਰਕੇ ਫਰਕ ਪੈ ਗਿਆ ਸੱਜਣੋ। ਇੱਥੇ ਗਾਂਆਂ ਵਾਲਾ ਭਰਿਆ ਹੁੰਦਾ ਸੀਗਾ।
ਠੰਡਾ ਮਿੱਠਾ ਹਾਜ਼ਮੇਦਾਰ।
ਉਹ ਬਾਈ ਲਈ ਖੜਾ, ਉਹਨੂੰ ਪੁੱਛਦੇ ਆ ਕੀ ਰੇਟ ਆ, ਕੀ ਗੱਲਬਾਤ ਆ, ਕਿਵੇਂ ਕੁਛ ਆ ਬਾਈ ਨੂੰ। ਉਹ ਸੀ ਜਮਾ ਵਿਹਲੀ ਪਈ ਆ ਮੰਡੀ। ਇੱਧਰ ਮਾਰ ਲਿਆ, ਨਾ ਕੋਈ ਗਾਹਕ ਹੈ, ਨਾ ਕੋਈ ਲੈਣ ਵਾਲਾ, ਨਾ ਕੋਈ ਦੇਣ ਵਾਲਾ। ਆਹ ਗਾਈ ਵਧੀਆ ਬਾਈ ਦੀ। ਆਹ ਦੇਖੋ ਸੱਜਣੋ, ਜਮਾ ਖਾਲੀ ਪਈ ਆ ਮੰਡੀ। ਜਦੋਂ ਮੈਂ ਕੱਢਦਾ ਨਾ ਦੋ ਨਾ ਹੋ ਕਰਿਆ ਕਰ।
ਪਰਾਂ ਵਗ ਜਾਣਾ ਤੈਨੂੰ ਪਹਿਲੇ ਟੱਚ ਕਰ ਗਿਆ ਇਹਨੂੰ ਲਾ
ਨਾ ਨਾ, ਬਾਪੂ ਦੇ ਬਾਪੂ ਕੋਲ ਗਾਂ ਵਧੀਆ।
ਹੈ।
ਇਹ ਜਿਹੀਆਂ ਗਾਂਆਂ ਮਿਲ ਜਾਂਦੀਆਂ। ਬਾਬੇ ਵਾਲੀ ਪੁੱਛ ਲੈਂਦੇ ਕਿੰਨੇ ਦੀ ਹੈ। ਗਾਂਆਂ ਹੀ ਮਸਾਂ ਭਾਲੀਆਂ ਦੋ ਸਾਰੀ ਮੰਡੀ 'ਚ। ਗੱਲ ਕਰ ਯਾਰ, ਮੰਦਾ ਪੈ ਗਿਆ ਭਰਾਵਾ ਜਮੇ। ਮੋੜ ਲਿਆ ਬਾਬੇ ਯਾਰ, ਕਹਿ ਦੇ ਨੂੰ ਬਾਬੇ ਨੂੰ ਮੋੜ ਤਾਂ ਲੈ। ਤੂੰ ਕਹਿੰਦੇ ਨੇ ਆ ਬਾਬੇ ਨੂੰ ਜਮੇ। ਗਾਂ ਚੰਗੀ ਆ, ਸੀਲ ਬਹੁਤਾ, ਗਲਾ ਕਰੀ ਜਾਂਦੀ ਹੈ। ਤੇ ਬਾਬਾ ਤੇਰੇ ਕਹਿੰਦੀ ਝਾਕੇ ਤੇ ਬਾਬੇ ਨੂੰ ਕਹ ਮੋੜ ਲਾ।
ਕਿਹੜਾ ਪਿੰਡ ਆ? ਵਪਾਰ ਦਾ ਕੰਮ ਕਰਦਾ ਹੈ? ਅੱਛਾ, ਕਿੰਨਾ ਸੂਆ ਇਹ? ਪਹਿਲਾ ਸੂਆ। ਸੂਣ ਵਾਲੀ ਹੈ ਕਿ ਸੂਈ?
ਪੁੱਛਦੇ ਬਾਬੇ ਨੂੰ, ਸੀਲ ਬਹੁਤਾ ਗਾਂ ਯਾਰ।
ਬੱਚਾ ਹੈਗਾ। ਕਿੰਨਾ ਦੁੱਧ ਹੈਗਾ?
ਮਾਗਰ ਬੱਚਾ।
ਕੱਢਦੀ ਆ ਬੋਲਾ।
ਪੁੱਛਦਾ ਬਾਬੇ ਨੂੰ ਕੀ ਰੇਟ ਆ, ਕੀ ਗੱਲਬਾਤ ਆ।
ਕੰਡਾ ਆਪਾਂ ਕੰਡੇ ਦੇ ਨਾ
ਇਹ ਮਾਸ ਗਾੜੀ ਗੁੜੀ ਚੰਗੀ ਹੈ, ਸਮਾਈ ਘੱਟ ਲੱਗਦੇ ਬਾਬੇ ਦੀ।
ਲੱਗ ਜਾਂਦਾ।
ਪੁੱਛਦੇ ਬਾਬੇ ਨੂੰ।
ਤੇ ਮੁੱਲ ਕੀ ਕਰਿਆ ਇਹਦਾ? ਸੋਲਾਂ ਲੀਟਰ ਬੋਲਾ ਹੈ ਤੇ ਮੰਗ ਰਿਹਾ ਬੱਚਾ।
ਅਠਾਨਵੇਂ ਸੱਤ ਛੱਬੀ ਅਠਾਈ ਚਾਰ ਸੌ ਤੀਹ, ਪਿੰਡ ਭੈਣੀ ਬਾਗਾ ਬਾਬੇ ਦਾ। ਪੰਜਾਹ ਹਜ਼ਾਰ ਦੀ ਬਾਬਾ ਕਹਿੰਦਾ ਦੇਣੀ ਹੈ।
ਪੰਜਾਹ ਹਜ਼ਾਰ ਦੀ ਬਾਪੂ ਦੇ ਦੂੰ, ਮੁੱਲ ਪਚਵੰਜਾ ਮੰਗ ਰਿਹਾ।
ਉਹ ਤਾਂ ਹਾੜੀ ਵਾਲਾ ਕੰਮ ਠੀਕ ਲੱਗਦਾ ਮੈਨੂੰ ਤਾਂ ਇਹ।
ਤੇ ਮਿੱਤਰੋ ਬਾਪੂ ਨਾਲ ਸੰਪਰਕ ਕਰ ਲਓ ਜੇ।
ਮਗਰ ਬੱਚਾ ਆ ਗਿਆ। ਕਿੰਨਾ ਦੁੱਧ ਬਾਬੇ ਹੁਣ?
ਆ ਮਗਰ ਬੱਚਾ ਹੈਗਾ।
ਸੋਲਾਂ ਲੀਟਰ। ਹਾਂ ਬੱਚਾ ਕਹਿ ਦੇਣਾ ਸੂਈ ਆ। ਖਾਣ ਤੁਹਾਨੂੰ ਚੰਗਾ ਲੱਗਿਆ। ਬਾਕੀ ਗਾਂ ਸੀਲ ਬਹੁਤਾ, ਕਰ ਲੈ ਸੰਪਰਕ ਬਾਬੇ ਨਾਲ। ਲੈ ਸੱਜਣੋ, ਟੌਪ ਦੀ ਦਿਖਾਉਣਾ ਗਾਂ। ਚੁੰਨੀ ਚਾਨੀ ਪਾ ਰੱਖੀ ਬਾਈ ਨੇ, ਬਹੁਤ ਵਧੀਆ ਥਣ ਲੱਗਿਆ, ਟੌਪ ਕਲਾਸ। ਗਰਮੀ ਵਾਲੇ ਚੱਬ ਕੱਢ ਦੂ ਦੁੱਧ ਵਾਲੇ। ਹਾੜੀ ਆ ਗਈ ਤੇ ਆਹ ਦੇਖੋ ਯਾਰ, ਇੱਥੋਂ ਚੈੱਕ ਕਰੋ ਯਾਰ, ਗਾਂ ਦੁੱਧ ਵਾਲੀ ਲੱਗਦੀ ਹੈ, ਗਾਲਾਂ ਕਰੀ ਜਾਂਦੀ, ਸੀਲ ਵੀ ਬਹੁਤ ਲੱਗਦੀ ਹੈ। ਅੱਗੇ ਤੱਕ ਥੋੜੀ ਜਿਹੀ ਵੱਧ ਹੈ, ਮਗਰ ਹੈ ਕੋਕਾ ਪੀਸ ਹੀ ਹੈ। ਦੋ ਚੈੱਕ ਕਰ ਲਓ ਯਾਰ, ਬੜਾ ਸਿਰਾ। ਬਾਜੀ ਕੀ ਹਾਲ ਹੈ?
ਗਰਮ ਕੀ ਹੋਈ ਮੇਰੀ ਗੱਲ, ਵੀਹ ਜਣੇ ਇੱਥੇ ਖੜੇ ਸੀ।
ਬੱਚੀ ਕੀ ਹਾਲ ਹੈ ਬਾਈ?
ਵਧੀਆ ਜੀ।
ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ?
ਪਿੰਡ ਬੀਰਾਬਦੀ ਜੀ, ਫਤਿਹਾਬਾਦ ਜ਼ਿਲ੍ਹਾ।
ਅੱਛਾ, ਸਾਡੇ ਪਰ ਤਾਂ ਏਰੀਆ ਦਾ ਆ ਗਿਆ, ਸਾਡਾ ਸਰਦੂਲਗੜ੍ਹ ਹੈ।
ਹਾਂਜੀ।
ਚਲੋ ਆਪਾਂ ਨੇੜੇ ਆ ਗਏ। ਆ ਦੇ ਬਾਈ ਓਏ, ਮਗਰ ਬੱਚਾ ਕੀ ਬਾਈ?
ਮਗਰ ਬੱਚਾ ਹੈ ਬਈ, ਚਾਰ ਦਿਨਾਂ ਦੀ ਸੂਈ, ਨਾੜੂਆ ਨਾਲ ਲੱਗਿਆ।
ਨਾੜੂਆ ਨਾਲ ਹਨਾ। ਚਾਰ ਦਿਨ ਸੂਈ ਹੈ।
ਹਾਂ, ਬੋਲਾ ਬਾਈ ਲੀਟਰ ਤਿਆਰ ਹੈ,
ਕਿੰਨਾ ਬੋਲਾ ਹੁਣ? ਯਾਰ ਬਾਈ ਲੀਟਰ। ਇਧਰੋਂ ਗਾਂ ਬਹੁਤ ਚੰਗੀ ਆ ਬਾਈ ਦੀ ਯਾਰ,
ਗਰੰਟੀ ਦੇ ਦਾਂਗੇ ਤੀਹ ਲੀਟਰ ਦੁੱਧ ਦੀ।
ਟੌਪ ਕਲਾਸ। ਇਹ ਦੁੱਧ ਸੰਘਣਾ
ਦੁੱਧ ਪਚੱਤਰ ਫੈਂਟ ਆਂਦੀ ਹੈ, ਸੱਠ ਰੁਪਏ ਪੱਕਾ ਦੁੱਧ ਤੇ ਲਾ ਰੱਖਿਆ।
ਚਿੱਟਾ ਚਿੱਟਾ ਹੋਊਗਾ ਨਾ। ਕੀ ਰੇਟ ਆਦਾ ਜਾਇਜ਼ ਆ?
ਰੇਟ ਮੁੱਲ ਤਾਂ ਕਰਦੇ ਆ ਬਈ ਇੱਕ ਚਾਲੀ, ਦੇਣ ਲੈਣ ਪਚਾਨਵੇਂ ਹਜ਼ਾਰ ਰੁਪਇਆ।
ਅੱਛਾ, ਲੈ ਲੈਣ ਪਚਾਨਵੇਂ। ਮੋਬਾਈਲ ਨੰਬਰ ਕਿੰਨਾ ਹੈ?
ਮੋਬਾਈਲ ਨੰਬਰ ਬਿਆਸੀ ਨੌ ਸੌ ਛਪੰਜਾ ਉਨੱਤੀ ਅੱਠ ਸੌ ਸਤੱਤਰ।
ਠੀਕ ਹੈ। ਘਰੇ ਵੀ ਮਿਲ ਜਾਂਦੇ ਗਾਈਆਂ ਤੇਰੇ ਕੋਲੇ?
ਹਾਂ,
ਸੱਜਣੋਂ ਗਾਂ ਬਹੁਤ ਚੰਗੀ ਹੈ ਬਾਈ ਦੀ ਯਾਰ, ਚੁੰਨੀ ਚਾਨੀ ਪਾਵਾ ਕਿ ਸੀਲ ਬਹੁਤ ਹੈ ਹਨਾ। ਉਹਦਾ ਕਿਤੇ ਊਂ ਡਰ ਗਈ ਹੈ ਨਾ ਬਾਈ ਯਾਰ, ਮਾੜਾ ਮੋਟਾ ਹੋ ਜਾਂਦਾ, ਘਰ ਜਾਂਦਾ।
ਮੰਡੀ 'ਚ ਕਰ ਜਾਂਦੀ ਆ ਬਈ
ਆ ਬਾਈ ਦਾ ਪਿੰਡ ਬੀਰਾਬੱਦੀ, ਤਹਿਸੀਲ ਰਤੀਆ ਹਨਾ, ਜ਼ਿਲ੍ਹਾ ਫਤਿਹਾਬਾਦ।
ਤਹਿਸੀਲ ਫਤਿਹ, ਜ਼ਿਲ੍ਹਾ ਫਤਿਹਾਬਾਦ।
ਕਰ ਲਿਓ ਬੱਚੀ ਨਾਲ ਸੰਪਰਕ। ਆ ਗਿਆ ਬੱਚੀ, ਧੰਨਵਾਦ ਬਾਈ। ਮੈਂ ਤੁਹਾਨੂੰ ਇੱਕ ਤੁਹਾਨੂੰ ਗਾਂ ਹੋਰ ਦਿਖਾਉਣੇ, ਹਾੜੀ ਵਾਲੀ ਸੀਲ ਗਾਂ। ਇਹ ਬੱਚਾ ਦੇਖੋ ਪਹਿਲਾਂ, ਨਾੜੂਆ ਨਾਲ ਹੀ ਹੈ ਨਾ।
ਨਾਲ ਲੱਗਿਆ ਬਾਈ
ਤਿੰਨ ਦਿਨ ਦੀ ਸੂਈ ਹੈ।
ਤਿੰਨ ਦੀ ਤਿੰਨ ਦਿਨ ਹੋ ਗਏ ਸੂਈ ਨੂੰ। ਥਾਂ ਤੁਹਾਨੂੰ ਵਧੀਆ ਗਾਂ ਦੇ, ਸੀਲ ਆ ਨਾ, ਮੱਝਾਂ ਵਾਲਾ ਥਾਂ ਲੱਗਿਆ ਐਨ ਜਮਾ। ਲੇਵੇ ਦੀ ਵਧੀਆ, ਜਿੰਨਾ ਕਾ ਮਾਜਨਾ ਉਹਨਾਂ ਲੇਵਾ ਵਧੀਆ। ਤੇ ਉਹ ਆ ਗਿਆ ਬੱਚਾ, ਥੋੜੀ ਲਿੱਸੀ ਆ, ਲਿੱਸੀ ਦਾ ਕੋਈ ਚੱਕਰ ਨਹੀਂ ਹੁੰਦਾ, ਹੋ ਜਾਂਦੇ ਰਾਜੀ ਨਾ।
ਰਾਮ ਜੀ ਆ।
ਬਾਬਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਬੇ?
ਗੁਲਾਬਗੜ੍ਹ ਆ ਜੀ, ਬਠਿੰਡਾ।
ਜ਼ਿਲ੍ਹਾ ਕਿਹੜਾ ਪੈਂਦਾ ਤੁਹਾਨੂੰ? ਬਠਿੰਡਾ। ਵਪਾਰ ਦਾ ਕੰਮ ਕਰਦੀ ਹੈ?
ਨਾ ਨਾ ਨਾ, ਘਰ ਦਾ।
ਕਰਦੀ ਹੈ। ਤੇ ਕਿਵੇਂ ਸੂਆ ਇਹ?
ਇਹ ਦੂਜਾ ਸੂਆ ਸੂਈ, ਅੱਜ ਤੀਜਾ ਦਿਨ ਹੈ।
ਕਾਹ ਦਿਨ ਹੋ ਗਏ ਸੂਈ ਨੂੰ? ਕਿੰਨਾ ਦੁੱਧ ਹੁਣ ਬਾਹਲਾ
ਦੁੱਧ ਹੁਣ ਗਿਆਰਾਂ ਕਿਲੋ ਬੋਲਾ ਤਿਆਰ, ਬਾਰਾਂ ਲੀਟਰ ਪ- ਪਹਿਲੇ ਸੂਏ ਚ ਹੋਇਆ।
ਹੈਗਾ? ਬਾਕੀ ਆ ਬਾਬੇ ਨੇ ਸਹੀ ਗੱਲ ਦੱਸੀ ਯਾਰ, ਕੋਈ ਵੀਹ ਨਹੀਂ ਕਿਹਾ, ਕੋਈ ਅਠਾਰਾਂ ਨਹੀਂ ਕਿਹਾ।
ਹਾਂ,
ਪਹਿਲੇ ਸੂਏ ਕਿੰਨਾ ਸੂਆ?
ਬਾਰਾਂ ਚ ਹੋਇਆ।
ਬਾਰਾਂ।
ਕਿਉਂ ਮੈਂ ਐਵੇਂ ਕਹਿੰਦਾ ਵੀ ਪੰਦਰਾਂ ਚ ਹੋਇਆ।
ਨਹੀਂ, ਆ ਲੱਖ ਰੁਪਏ ਦੀ ਗੱਲ ਆ ਬਾਬਾ ਯਾਰ ਤੇਰੀ ਹਨਾ। ਇਹੋ ਜਿਹੇ ਬੰਦੇ ਮੰਡੀਆਂ 'ਚ ਬਹੁਤ ਘੱਟ ਮਿਲਦੇ ਆ। ਤੇ ਰੇਟ ਕੀ ਕਰਤਾ ਬਾਬਾ ਦਾ?
ਇਹ ਬੁੜੀ ਮਰ ਗਈ ਸਾਡੀ ਮਾਤਾ ਜੀ, ਮੁੰਡਾ ਵੀ ਇੱਕ ਮੁਲਾਜ਼ਮ ਹੈ, ਘਰਾਂ ਵਾਲੇ ਵੀ ਹੈ।
ਅੱਛਾ ਠੀਕ ਹੈ,
ਠੀਕ ਹੈ। ਇਹ ਮੇਰੇ ਚਾਚੇ ਦਾ ਮੁੰਡਾ ਹੁਣ ਘਰੇ ਸਾਂਭਣ ਨੂੰ ਹੈ ਨਹੀਂ, ਸੂਏ ਤੇ ਸਾਡਾ ਘਰ ਆ।
ਠੀਕ ਹੈ। ਹਾਂ ਚਲ ਸੌ ਹੁੰਦਾ ਨਾ ਸਿਸਟਮ
ਇੱਕ ਗਾਂ ਹੈਗੀ ਆ ਮਗਰ ਵਿਚਾਰੀਆਂ ਰੱਖ।
ਸਭ, ਚਲੋ ਅੱਗੇ ਪਿੱਛੇ ਲਈ ਜਾਂਦੀ ਆ।
ਮੁੱਲ ਤਾਂ ਜੀ ਪਹਿਲਾਂ ਪੰਤਾਲੀ ਕਰਦੇ, ਚਾਲੀ ਕਰਦੇ,
ਰੇਟ ਵੀ ਇਹਦਾ ਜਾਇਜ਼ ਹੀ ਹੈ ਬਾਈ ਦਾ, ਚਾਲੀ ਹਜ਼ਾਰ ਰੁਪਇਆ ਰੇਟ ਹੈ ਨਾ।
ਚਾਲੀ ਚੋਂ ਵੀ ਮਾਨਤਾਨ ਕਰਦੇ ਆ।
ਮਾਨ ਤਾਨ ਹੋ ਜੂ। ਮੋਬਾਈਲ ਨੰਬਰ ਬੋਲੋ ਬਾਬੇ ਤੇਰਾ ਕਿੰਨਾ?
ਚੁਰਾਨਵੇਂ ਇੱਕ ਸੌ ਉਨਾਸੀ ਸਤਾਰਾਂ ਅੱਠ ਸੌ ਨੌ ਨੌ।
ਹਾਂਜੀ, ਸਤਾਰਾਂ ਅੱਠ ਸੌ ਨੌ, ਪਿੰਡ ਗੁਲਾਬਗੜ੍ਹ, ਜ਼ਿਲ੍ਹਾ ਬਠਿੰਡਾ।
ਬਾਕੀ ਗਾਂ ਧਾਰ ਧੂਰ ਬਹੁਤ ਪੋਲੀ ਹੋਈ ਯਾਰ। ਬਾਕੀ ਜਾਇਜ਼ ਹੈ ਯਾਰ ਰੁੱਤ ਦੇ ਹਿਸਾਬ ਨਾਲ ਰੇਟ ਬਾਬੇ ਦਾ। ਜੇ ਬਾਰਾਂ ਕਿਲੋ ਵੀ ਦੇ ਤਾਂ ਫਿਰ ਵੀ ਬਹੁਤ ਟੌਪ ਕਲਾਸ ਆ ਜਮਾ। ਕਰ ਲਿਓ ਸੰਪਰਕ ਬਾਬੇ ਨਾਲ। ਲੈ ਸੱਜਣੋ, ਗਾਂ ਇੱਕ ਤੁਹਾਨੂੰ ਹੋਰ ਦਿਖਾਉਣਾ ਆ। ਗਾਈਆਂ ਵਾਲੇ ਬਾਈਆਂ ਦੇ ਫੋਨ ਵਾਲੇ ਆਉਂਦੇ ਆ ਵੀ ਯਾਰ ਗਾਂ ਦਿਖਾ ਦਿਆ ਕਰੋ। ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ, ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ, ਆਹ ਚੀਜ਼ਾਂ ਬਹੁਤ ਘੱਟ ਮਿਲਦੀਆਂ ਸੱਜਣੋ। ਆਹ ਚੀਜ਼ਾਂ ਹਾੜੀ ਦਾ ਤੋਹਫੇ ਹੈ। ਮਗਰ ਉਹ ਬੈਠਾ ਬੱਚਾ ਦਾ ਨਿੱਕਾ ਜਿਹਾ। ਕੋਈ ਨਾ ਕੋਈ ਬੰਨ ਲਾ ਬਾਈ, ਬੰਨ ਲਾ, ਬੰਨ ਲਾ। ਆਹ ਦੇਖੋ ਏ ਕੀ ਗੱਲਬਾਤ ਆ ਯਾਰ, ਸਿਰਾ ਹੀ ਆ ਕੰਮ। ਪੁੱਛਦੇ ਆ ਬਾਬੇ ਨੂੰ ਕੀ ਰੇਟ ਆ, ਕੀ ਗੱਲਬਾਤ ਆ, ਕਿਵੇਂ ਕੁਛ। ਲੈ ਸੱਜਣੋ, ਘਰ ਵਾਲੇ ਜ਼ਿਮੀਂਦਾਰ ਦੇ ਆਪਾਂ ਕਰ ਲੈਂਦੇ ਗੱਲ ਬਾਈ ਨਾਲ।
ਆ ਕੇ ਦੇਵਾਂਗੇ,
ਕਿੰਨੇ ਬਾਈ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਤੋਰੀ ਮੜੀ ਹੋਰ ਤੋਰੀ।
ਚੱਲ ਤੋਰ ਲਾ, ਕੋਰ ਬਾਈ, ਤੋਰ ਲਾ, ਇਧਰ ਜਾ, ਗਾਂ ਤਰੂਗੀ ਹੁਣ। ਚੱਲਦੇ ਆ, ਇੱਕ ਮਿੰਟ ਰੁਕ ਜਾ। ਆਹ ਲੇਵਾ ਲੂਆ ਬਹੁਤ ਟੌਪ ਕਲਾਸ ਆ ਯਾਰ। ਮੋੜ ਦੇ ਬਾਈ, ਪੁੱਛਾਂਗੇ ਬਾਈ ਦਾ ਰੇਟ। ਇੱਥੋਂ ਦੇਖੋ ਯਾਰ, ਕਰੋ ਚੈੱਕ। ਮੈਨੂੰ ਤਾਂ ਬਾਹਲੀ ਸਿਰਾ ਲੱਗੀ ਅੱਜ ਮੰਡੀ ਚੋਂ ਗਾਂ। ਇਹ ਗਰਲੈਂਡੋ ਚ ਮਿਕਸ ਕਰਦੀ ਆ ਸੱਜਣੋ, ਗਰਲੈਂਡੋ। ਜਿਹੜੀ ਗਰਲੈਂਡੋ ਹੁੰਦੀ ਆ ਨਾ, ਉਹ ਬੰਬ ਠਾ ਦਿੰਦੀ ਆ ਦੁੱਧ ਵਾਲੇ, ਬਰਾਜੀਨ ਦੀ ਉਹ ਹੈ। ਹਾਂ ਦੇਖੋ ਯਾਰ, ਥੋੜੀ ਡਰਦੀ ਹੈ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਆ, ਕਿੰਨਾ ਨੰਬਰ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਹੈ ਭਰਾ?
ਆਪਣਾ ਮੌਜਗੜ੍ਹ ਹੈ ਜੀ, ਜ਼ਿਲ੍ਹਾ ਸਰਸਾ।
ਜ਼ਿਲ੍ਹਾ ਸਰਸਾ। ਕਿੰਮਾ ਸੂਆ ਬਾਈ ਗਾਂ ਇਹ?
ਦੂਜਾ ਸੂਆ ਜੀ, ਚਾਰ ਸੂਈ ਨੂੰ ਦੋ ਤਿੰਨ ਦਿਨ ਹੋਏ ਜੀ।
ਕਿੰਨੇ ਦਿਨਾਂ ਹੋ ਸੂਈ ਨੂੰ? ਦੁੱਧ ਕਿੰਨਾ ਹੁਣ
ਵੀਹ ਲੀਟਰ ਜੀ।
ਹੈਗਾ? ਮਿਕਸ ਆ ਗਈ ਗਰਲੈਂਡੋ ਸੱਜਣੋ, ਦੁੱਧ ਬਹੁਤ ਹੋਊ ਗਾਂ। ਇਹ ਦੁੱਧ ਵੀ ਸੰਘਣਾ ਹੋਊ ਬਾਈ, ਹਨਾ?
ਹਾਂ, ਦੁੱਧ ਸੰਗੜਾ ਜਮਾ।
ਅੱਛਾ, ਕੀ ਰੇਟ ਆ ਬਾਈ ਜਾਇਜ਼?
ਜੈ ਜੀ, ਲੈਣ ਦੇਣ ਊਂ ਤਾਂ ਰੇਟ ਹੈ ਪਚਾਨਵੇਂ ਹਜ਼ਾਰ ਹੈ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ। ਮੋਬਾਈਲ ਨੰਬਰ?
ਚੁਰਾਨਵੇਂ ਪੰਜ ਸੌ ਪੰਜ ਸਤਾਹਠ ਅੱਠ ਸੌ ਬਾਰਾਂ ਜੀ।
ਸੱਜਣੋ, ਗਾਂ ਬਾਈ ਦੇ ਘਰ ਦੀ ਹੈ, ਬਾਕੀ ਚੰਗੀ ਹੈ ਗਾਂ ਬਾਈ ਦੀ ਹੈ। ਮਗਰ ਵੀ ਬੱਚੀ ਆ ਗਈ, ਇੱਕ ਨਾਲ ਇੱਕ ਫਰੀ ਆ ਗਿਆ। ਦੇਖੋ ਯਾਰ, ਆਹ ਚੀਜ਼ਾਂ ਨਹੀਂ ਮਿਲਦੀਆਂ। ਦੁੱਧ ਭਲਾਂ ਦੀ ਕਿਲੋ ਘੱਟ ਦੇ ਦੇ, ਗੱਲ ਕਰ, ਆਹ ਚੀਜ਼ ਨਹੀਂ ਮਿਲਦੀ। ਆ ਬਾਈ ਆਰਾਮ ਦੇ ਨਾਲ ਬੈਠਾ ਬਿਨਾਂ ਨਿਆਣੇ ਤੋਂ ਯਾਰ, ਕੋਈ ਵਪਾਰ ਦਾ ਕੰਮ ਨਹੀਂ। ਏਕੜ ਵੀ ਲੱਗਦਾ ਬਾਈ ਨੇ ਬਾਹਲਾ ਨਹੀਂ ਲਾਇਆ ਹੋਣਾ। ਇੱਥੋਂ ਜਾ ਕਰ ਲਓ ਯਾਰ, ਬਹੁਤ ਟੌਪ ਕਲਾਸ ਗਾਂ ਬਾਈ ਦੀ। ਇਹ ਤਾਂ ਹਟਾਉਣ ਨੂੰ ਜੀ ਨਹੀਂ ਕਰਦਾ ਕੈਮਰਾ। ਦੇਖੋ, ਆਹ ਦੇਖੋ ਸੱਜਣੋ ਗਾਹਕ, ਮੇਨ ਗਲੀ ਹੈ ਇਹ। ਇੰਨੇ ਗਾਹਕ ਫਿਰਦੇ ਆ, ਗਾਹਕ ਇੱਧਰ ਵੀ ਬਾਹਲੇ ਫਿਰਦੇ ਆ। ਫੁੱਲ ਭਰੀ ਪਈ ਆ ਮੰਡੀ। ਤੇ ਬੰਦਾ ਯਾਰ ਜੇ ਟਰੈਕਟਰ ਨੂੰ ਧੱਕਾ ਲਾਉਣਾ ਪਏ ਨਾ ਤਾਂ ਵੀ ਨਹੀਂ ਥਿਆਉਂਦਾ ਇੱਥੇ ਵੀ ਧੱਕਾ ਕਿਤੋਂ ਲਵਾਵਾਂਗੇ। ਆਹ ਦੇਖੋ ਯਾਰ, ਮੰਦਾ ਪੈ ਗਿਆ ਬਾਈ, ਮੰਦਾ ਪੈ ਗਿਆ। ਉਹ ਭਰਾਵੋ ਜਮੇ ਮੰਦਾ ਪੈ ਗਿਆ ਹੁਣ ਤਾਂ। ਜੇ ਕਿਸੇ ਨੇ ਲਿਜਾਣਾ ਹੋਏ ਜਾਨਵਰ ਹੁਣ ਆ ਜਾਓ ਇੱਥੇ। ਰੇਟ ਬਾਹਲੇ ਨਹੀਂ ਹੈਗੇ ਮੈਨੂੰ ਤਾਂ ਲੱਗਦਾ ਅੱਜ ਯਾਰ, ਠੀਕ ਲੱਗਦਾ ਮੈਨੂੰ ਤਾਂ ਕੰਮ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਉਹਦੇ ਨਾਲ ਹੌਸਲਾ ਮਿਲਦਾ ਰਹਿੰਦਾ। ਲਾਇਕ ਲਾਜ਼ਮੀ ਕਰ ਦਿਆ ਕਰੋ ਭਰਾ ਬਣ ਕੇ, ਅੰਗੂਠਾ ਲਾ ਦਿਆ ਕਰੋ। ਆਹ ਦੇਖੋ ਇੱਧਰ। ਤੇ ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ, ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ। ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ ਸੱਜਣੋ, ਰੱਬ ਰਾਖਾ। ਤਦ ਤੱਕ। ਆਹ ਦੇਖੋ ਯਾਰ।
ਆ ਲਾਲ ਗਾਂ ਸਿੰਗੀ ਆ ਇਕੱਲੇ, ਊਂ ਚੱਬ ਕੱਢੀ ਖੜੀ ਆ ਜਮਾਂ। ਲੇਵੇ ਲੂਵੇ ਦਾ ਬੂਰੀਆਂ ਝੋਟੀਆਂ ਦੇਖੋ ਯਾਰ, ਇੱਥੋਂ ਗਾਂ ਵਧੀਆ ਮਿਲ ਜਾਂਦੀ ਆ। ਗਿਆ ਗਾਂ ਯਾਰ, ਕਿਆ ਬਾਤ ਆ। ਗਾਂਆਂ ਗੁੰਆਂ ਜਮਾਂ ਸਿਰਾ ਹੀ ਲੱਗ ਰਿਹਾ ਕੰਮ, ਜਿਵੇਂ ਉਹ ਲਈ ਫਿਰਦਾ ਗਾਂ ਯਾਰ। ਸਾਹੀਵਾਲ ਨਾੜਾ ਨੂੜਾ ਬਣਿਆ ਲੇਵੇ ਤੇ, ਚੰਗੀ ਗਾਂ ਯਾਰ ਇਹ ਜੀ ਗਾਂ ਹਾੜੀ ਵਧੀਆ ਟਪਾ ਦਿੰਦੀ ਐ।
ਚਾਹੀਦਾ ਗਾਂ ਜੀ।
ਉਹ ਬੱਚਾ ਬੈਠਾ ਨਿਗਾ, ਬਾਹਲੀ ਠੰਡੀ ਗਾਂ ਯਾਰ। ਪੁੱਛਦੇ ਆ ਬਾਈ ਨੂੰ ਜੇ ਦੱਸੂਗਾ ਰੇਟ ਰੱਪਾ ਕੋਈ। ਨਾੜਾ ਨੂੜਾ ਬਹੁਤ ਆ ਲੇਵੇ ਤੇ, ਮਗਰ ਵੀ ਬੱਚੀ ਆ ਗਈ। ਪੁੱਛ ਲੈਣੇ ਬਾਈ ਨੂੰ ਕਿਵੇਂ ਦੇਊਗਾ, ਕੀ ਗੱਲਬਾਤ ਆ, ਦੇ ਦੂ ਕਿ ਨਾ ਕਿੰਨੇ ਦੀ। ਕੀ ਰੇਟ ਆ ਵੀਰੇ ਗਾਂ ਦਾ ਇਹਦਾ?
ਮੁੱਲ ਜੀ ਪਚੱਤਰ ਹਜ਼ਾਰ ਰੁਪਇਆ ਵੀਰ ਜੀ।
ਕਹਿਮਾ ਸੂਆ ਬਾਈ, ਕਹਿਮਾ ਸੂਆ, ਕਹਿਮਾ ਸੂਆ।
ਹਾਂਜੀ, ਇਹ ਦੂਸਰਾ ਸੂਆ ਹੈ ਜੀ,
ਤੇ ਰੇਟ ਮਗਰ ਵੀ ਬੱਚੀ ਆ ਗਈ।
ਮਗਰ ਵੱਛੀ ਜੀ।
ਕਹਿ ਦੇਣਾ ਸੂਈ ਆ ਬਾਈ, ਦੂਰ ਹੋ ਜਾਣਾ ਮਾੜਾ ਯਾਰ।
ਆ ਚੌਥਾ ਦਿਨ ਹੈ ਸੂਈ ਦੁੱਧ ਤੇਰਾਂ ਚੌਦਾਂ ਕਿਲੋ ਬੋਲੀ ਹੈਗੀ ਜੀ ਹੁਣ।
ਕਿੰਨਾ ਦੁੱਧ ਹੈ? ਹੈਗੀ ਆ। ਕਿਹੜਾ ਪਿੰਡ ਆਪਣਾ?
ਫਾਜ਼ਿਲਕਾ ਸ਼ਹਿਰ ਜੀ।
ਫਾਜ਼ਿਲਕਾ ਸ਼ਹਿਰ ਆ, ਵਪਾਰ ਦਾ ਕੰਮ ਆ।
ਹਾਂਜੀ ਹਾਂਜੀ।
ਮਗਰ ਬੱਚੀ ਆ ਗਈ। ਤੇ ਮੋਬਾਈਲ ਨੰਬਰ ਬਾਈ?
ਪਚੱਤਰ ਅੱਠ ਇਕਾਨਵੇਂ ਚੁਰਾਸੀ ਚਾਰ ਸੌ ਇੱਕ ਜੀ।
ਚੁਰਾਸੀ ਚਾਰ ਸੌ ਇੱਕ।
ਹਾਂਜੀ ਹਾਂਜੀ।
ਘਰੋਂ ਮਿਲ ਜਾਂਦੇ ਗਾਂ ਤੋਂ? ਜਦੋਂ ਗਾਂ ਬਹੁਤ ਟੌਪ ਕਲਾਸ ਬਾਈ ਦੀ,
ਪਿਓਰ ਮਗਰ ਬੱਚੀ ਆ ਯਾਰ।
ਤੇ ਮਾਨ ਤਾਨ ਹੋ ਜਾਊਗਾ।
ਤੇ ਬਾਈ ਕਹਿੰਦਾ ਵੀ ਠੰਡੀ ਆ ਵੈਸੇ ਥੋੜੀ ਮੰਡੀ ਦਾ ਕਰਦੀ ਆ।
ਉਹ ਡਰਦੀ ਹੈ ਮੰਡੀ 'ਚ ਆ ਦੇਖੋ ਯਾਰ। ਹਾਂ ਬਾਈ, ਪਹਿਲਾਂ ਤੂੰ ਬੈਠਾ ਸੀ ਨਾ ਥੱਲੇ, ਦਿਖਾਤੀ ਸਾਰੀ। ਕਈ ਵਾਰ ਡਰ ਜਾਂਦਾ ਜਾਨਵਰ ਆ ਸਾਡੇ ਕੈਮਰੇ ਤੋਂ,
ਕਰਕੇ
ਆਰਡਰ
ਉਹਦਾ ਕਰਕੇ ਫਰਕ ਪੈ ਜਾਂਦਾ। ਬਾਕੀ ਅੱਜ ਕੱਲ੍ਹ ਇਹ ਜੀ ਗਾਂ ਦੁੱਧ ਬਹੁਤ ਦਿੰਦੀ ਹੈ, ਹਾੜੀ ਦਾ ਕੰਮ ਆ ਗਿਆ, ਮੈਂਸ ਦਾ ਬਰਾਬਰ ਹੀ ਕਰੂਗੀ। ਇੱਥੋਂ ਚੈੱਕ ਕਰੋ ਯਾਰ। ਤਾਂ ਸੱਜਣੋ ਮਿਲਾਂਗੇ ਹੁਣ ਅਗਲੀ ਵੀਡੀਓ 'ਚ, ਤਦ ਤੱਕ ਲਈ ਧੰਨਵਾਦ ਆ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਗਾਹਕ ਹੈ ਨਹੀਂ ਅੱਜ ਯਾਰ, ਦੇਖ ਖਾਲੀ ਹੋ ਗਿਆ ਕੰਮ ਯਾਰ ਜਮੇ ਹੀ। ਵਪਾਰੀ ਵੀ ਕੀ ਕਰਨ ਵਿਚਾਰੇ, ਮੰਦਾ ਪੈ ਗਿਆ ਬਹੁਤ ਜ਼ਿਆਦਾ। ਮਿਲਾਂਗੇ ਅਗਲੀ ਵੀਡੀਓ 'ਚ ਬਾਈ, ਧੰਨਵਾਦ ਬਹੁਤ ਬਹੁਤ ਜ਼ਿਆਦਾ ਧੰਨਵਾਦ ਆ। Thank you ਬਾਈ, ਧੰਨਵਾਦ ਜਿਹੜਾ ਚੈਨਲ ਸਬਸਕ੍ਰਾਈਬ ਕਰੋ ਬਹੁਤ ਬਹੁਤ। ਮਿਲਾਂਗੇ ਸੱਜਣੋ ਅਗਲੀ ਵੀਡੀਓ 'ਚ। ਜੇ ਕਿਸੇ ਸੱਜਣ ਨੇ ਵੀਡੀਓ ਬਣਾਉਣੀ ਕਰ ਲਿਓ ਸੰਪਰਕ ਬਾਹਠ ਅੱਠ ਸੌ ਚੌਂਤੀ ਜ਼ੀਰੋ ਉਨੱਤੀ ਉੱਨੀ, ਇਹ ਨੰਬਰ ਆਪਣਾ, ਤੇ ਬਣਾ ਜਾਂਗੇ ਭੱਜ ਕੇ ਆ ਕੇ। ਤੇ ਸੱਜਣੋ ਮਿਲਾਂਗੇ ਅਗਲੀ ਵੀਡੀਓ 'ਚ ਹੁਣ। ਫੇਰ ਧੰਨਵਾਦ ਕਰਨਾ ਪੈਂਦਾ ਤੁਹਾਡਾ, ਧੰਨਵਾਦ ਆ ਤੁਹਾਡਾ ਬਾਹਲਾ ਜੀ ਨੇ ਆਪਾਂ ਨੂੰ ਇੰਨੀ ਦੁਨੀਆ ਨਾਲ ਮਿਲਾਤਾ। ਬਹੁਤ ਬਾਈ ਮਿਲਦੇ ਤੇ ਮੰਡੀਆਂ 'ਚ, ਆ ਵੀ ਸੰਧੂਆ, ਹਾਂ ਵੀ ਸੰਧੂਆ ਕੀ ਹਾਲ ਹੈ, ਐਂ ਕਰ ਕਰ ਮਿਲਦੇ ਆ। ਇਹ ਤੁਹਾਡੀ ਬਦੌਲਤ ਆ ਸੱਜਣੋ, ਜਿਹੜੇ ਵੀਡੀਓ ਦੇਖਦੇ ਲਾਈਕ ਸ਼ੇਅਰ ਕਮੈਂਟ ਕਰ ਦਿੰਦੇ ਆ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।